ਪਾ ਰਿਹਾ। ਜਿਹੜੇ ਖੜੇ ਆ ਬੈਠ ਜਾਓ, ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ ਕਿਰਪਾ ਕਰਕੇ ਬੈਠ ਜਾਣਗੇ। ਸਾਹਮਣੇ ਕਬੱਡੀ ਪੈ ਗਈ ਸੁਖਰਾਜ ਦੇ ਬੋਲ।
ਲਓ ਕਹਿੰਦੇ ਗੁਰਵਿੰਦਰ ਖੂਨਣ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਕਾਂਗੇ ਦੇ ਗੁਰਵਿੰਦਰ ਦਾ ਹਰ ਜੱਫਾ ਕਹਿੰਦੇ 1000 ਦਾ ਹੋਵੇਗਾ। Baljeet USA, Amandeep USA, Swaranjit USA, Avtar USA, Inderjit USA। ਲਓ ਗੁਰਵਿੰਦਰ ਕਾਂਗਾ ਤੇ ਕਹਿੰਦੇ ਗੁਰਵਿੰਦਰ ਖੂਨਣ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ ਦੋ ਖਿਡਾਰੀਆਂ ਦੇ ਦਰਮਿਆਨ। ਇਹਨੂੰ ਕਾਂਗੇ ਵਾਲਾ ਆਂਦੇ ਆ, ਆਂਦਿਆਂ ਦੇ ਲਾਗੇ ਆਓ ਬੱਲੇ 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 ਬੱਲੇ, ਨਹੀਂ ਉਹ ਰੀਸਾਂ, ਨਹੀਂ ਉਹ ਰੀਸਾਂ। ਵਾਹ ਵੇ ਕਾਂਗੇ ਵਾਲੇ ਐ, ਕਿਸ ਖਿਡਾਰੀ ਨੂੰ ਤੱਤੀ ਵਾਹ ਨਾ ਲੱਗੇ। ਲਓ ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ। ਅਗਲੀ ਰੇਡ ਨਬੂ ਆ ਗਿਆ ਚੀਮੇ ਵਾਲਾ। ਲੈ ਵੀ ਅਮਨ ਕਰੀ ਗੱਲ ਇਸ ਨੌਜਵਾਨ ਦੀ।
ਨੂਰ ਮਹਿਲ ਦਾ ਇਲਾਕਾ ਕਹਿੰਦੇ ਚੀਮਾ ਪਿੰਡ ਹੈ, ਲੱਖਾ ਪ੍ਰਸਿੱਧ ਖਿਡਾਰੀ। ਔਰ ਸਾਹਮਣੇ ਪਈ ਹੋਈ ਰੇਡ ਨੌਜਵਾਨ ਗੱਭਰੂ ਦੀ, ਨਬੂ ਚੀਮਿਆਂ ਵਾਲਾ। ਚਾਰ ਜਾਫੀਆਂ ਦੇ ਵਿੱਚ ਇੰਦਰ ਤਲਵੰਡੀ ਵਾਲਾ, ਜਿਹਨੇ ਦੋ ਟਰੈਕਟਰ ਜਿੱਤੇ ਇੰਗਲੈਂਡ ਤੋਂ ਆ ਕੇ। ਕਾਂਗੇ ਵਾਲੇ ਦੀ ਸਿਫਤ ਦੁਨੀਆ ਕਰਦੀ ਹੈ। ਡੱਗੋ ਵਾਲਾ ਵੱਡਾ ਮੱਲ ਹੈ ਸਾਡੀ ਖੇਡ ਕਬੱਡੀ ਦਾ, ਨਬੂ ਚੀਮਿਆਂ ਵਾਲਾ ਤੇ ਇੰਦਰ ਤਲਵੰਡੀ ਦੇ ਦਰਮਿਆਨ ਇਸ ਵੇਲੇ ਪਈ ਹੋਈ ਟੱਕਰ। ਕਿਸ਼ਨਪੁਰੇ ਦੀ ਧਰਤੀ ਤੇ ਲੱਗੀਆਂ ਹੋਈਆਂ ਰੌਣਕਾਂ, ਐਨ ਮੁਕਾਬਲੇ ਸਖਤ ਨੇ, ਟੱਕਰਾਂ ਸਿਰੇ ਦੀਆਂ। ਤਲਵੰਡੀ ਵਾਲਾ ਤੇ ਨਬੂ ਚੀਮਿਆਂ ਵਾਲਾ, ਬੱਲੇ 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 ਬੱਲੇ,
ਕਿਆ ਬਾਤ ਹੈ। ਜੱਫੇ ਤੇ ਜੱਫਾ, ਠਾ ਜੱਫਾ ਇੰਦਰ ਤਲਵੰਡੀ ਰਾਏ ਵਾਲੇ ਨੇ ਦਿੱਤਾ ਲਾ ਜੱਫਾ। ਇੰਦਰ ਤਲਵੰਡੀ ਰਾਏ ਵਾਲੇ ਵੀ ਸਿਰੇ ਦਾ ਚੱਲਦਾ ਹੈ। ਲਓ ਸਾਹਮਣੇ ਭੀਮ ਨੇ ਕਬੱਡੀ ਪਾ ਦਿੱਤੀ ਹੈ। ਮਾਝੇ ਦੀ ਧਰਤੀ ਦਾ ਨੌਜਵਾਨ ਸੁਰ ਸਿੰਘ ਪਿੰਡ ਹੈ। ਇੱਕ ਪਾਸੇ ਸੋਨੀ ਫੱਕਰ ਝੰਡੇ ਵਾਲਾ, ਇਹ ਵੀ ਮੰਨਿਆ ਪ੍ਰਮੰਨਿਆ ਜਾਫੀ, ਨਾਲ ਲੰਬੜ ਲੱਗਾ ਹੋਇਆ, ਨਾਲ ਸੋਹਣ ਲੱਗਾ ਹੋਇਆ ਤੇ ਨਾਲ ਕਹਿੰਦੇ ਸਿੰਮਾ ਪੱਤੜ। ਪੈਂਦੀ ਰੇਡ, ਇਹਨੂੰ ਸੰਕਟ ਮੋਚਨ ਵੀ ਆਖਦੇ ਆ। ਲਓ ਸਾਹਮਣੇ ਦੇਖਾਂਗੇ ਦੋ ਖਿਡਾਰੀਆਂ ਦੇ ਦਰਮਿਆਨ ਕਿ ਆਪਣੀ ਦੰਦ ਚੀਨ ਦੀ ਕੰਧ ਵਰਗੀ ਮਜ਼ਬੂਤੀ ਨਾਲ ਜੇ ਪੈ ਜੇ ਪੁੱਠੀ ਕੈਂਚੀ।
ਨੌਜਵਾਨ ਸੁੱਖੇ ਨੇ ਪਾ ਦਿੱਤੀ ਹੈ।
ਲਓ ਜਿਉਣ ਵਾਲੀ ਆ ਸੁਖਪ੍ਰੀਤ ਸਿੰਘ ਬਰਾੜ ਪਰਿਵਾਰ ਦਾ ਗੱਭਰੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲੰਬੜ ਵਰਗੇ ਮੁੰਡੇ ਮਾਰਦੇ ਪੱਟਾਂ ਤੇ ਥਾਪੀਆਂ। ਹੁਣ ਚਾਰਾਂ ਦੇ ਵਿੱਚੋਂ ਕੌਣ? ਲਓ ਫੱਕਰ ਝੰਡੇ ਵਾਲਾ ਮੁੰਡਾ ਮਾਨਸਾ ਵਾਲਾ, ਦੋ ਖਿਡਾਰੀਆਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ ਸੁੱਖਾ ਤੇ ਸੋਨੀ। ਸੁੱਖਾ ਤੇ ਫੱਕਰ ਝੰਡੇ ਵਾਲਾ ਵੀ ਕਹਿੰਦੇ ਕਹਿਰ ਕਰਦਾ। ਆਓ ਫੱਕਰ ਝੰਡੇ ਵਾਲਾ ਵੀ ਕਹਿਰ ਕਰਦਾ। ਲਾ ਤਕੜਾ ਜੱਫਾ ਕਹਿੰਦੇ ਬੱਲੇ ਬੱਲੇ ਕਰਾਤੀ ਇਸ ਨੌਜਵਾਨ ਨੇ। ਲੋਕ ਪੱਬਾਂ
ਵਾਲਾ ਬੂਟਾ ਤਕੜਾ ਖਿਡਾਰੀ ਤਲਵਣ ਦਾ ਹੈ। ਆ ਨੌਜਵਾਨ ਕਰਨ ਚੜ੍ਹਦੀ ਉਮਰ ਦਾ ਹੈ, ਜੱਜ ਵਰਗੇ ਪੈਂਟੇ ਵਰਗੇ ਪ੍ਰਸਿੱਧ ਨੇ। ਤਲਵਣ ਦੇ ਕਰਨ ਦੀ ਪਈ ਹੋਈ ਰੇਡ। ਫਰੀਦਕੋਟੀਏ ਡੱਗੂ ਰਮਾਣੇ ਵਾਲੇ ਦਾ ਵੱਡਾ ਨਾਮ ਹੈ, ਮਾਲਵੇ ਦੀ ਖੇਡ ਕਲੱਬ ਦਾ ਹੈ। ਆ ਮਾਲਵੇ ਦੀ ਕਬੱਡੀ ਦਾ ਵੱਡਾ ਜਾਫੀ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਦੁਨੀਆ ਦੇ ਵਿੱਚ ਹੁੰਦੀ ਹੈ। ਅੱਜ ਦੇ ਟਾਈਮ ਕਰੇਜ ਹੈ ਇਹ ਮੇਲੇ ਲੁੱਟਣ ਵਾਲਾ ਜਾਫੀ ਇਸ ਲਈ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ, ਇਹਦੇ ਲਈ ਵਧ ਰਿਹਾ।
ਲਓ ਸਾਹਮਣੇ ਪਈ ਹੋਈ ਰੇਡ ਤੇ ਹੁਣ ਦੇਖਦਾ ਵੀ ਚਾਰਾਂ ਦੇ ਵਿੱਚੋਂ ਕੌਣ। ਉੱਚੇ ਲੰਬੇ ਕੱਦ ਹੈ, ਐਨ ਕਹਿੰਦੇ 6.5 6 ਫੁੱਟੇ ਗੱਭਰੂ। ਲਓ ਇੰਦਰ ਤੇ ਕਹਿੰਦੇ ਗੁਰਵਿੰਦਰ ਦੇ ਦਰਮਿਆਨ ਆ ਵੀ ਟੱਕਰ ਸਿਰੇ ਦੀ ਹੈ। ਆ ਨੰਬਰ ਧਾਰੀਆਂ ਵਾਲਾ ਹੋਣਾ। ਆ ਦੋ ਖਿਡਾਰੀਆਂ ਦੇ ਦਰਮਿਆਨ ਕਬੱਡੀ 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 ਕਬੱਡੀ, ਲੱਗਦਾ ਹੋਇਆ ਜ਼ੋਰ। ਇੱਥੇ ਰੱਖ, ਇੱਥੇ ਰੱਖ, ਕਿਆ ਬਾਤ ਹੈ।
ਸਿਰਾ ਸਿਰਾ ਓਏ ਤਲਵੰਡੀ ਵਾਲਿਆ, ਇਹਨੂੰ ਕਹਿੰਦੇ ਹੁੰਦੇ ਵੀ ਕਹਿ ਕੇ ਮੁੰਡੇ ਨੇ ਸਿਰਾ ਲਾਉਣ ਵਾਲੀ ਗੱਲ ਕਰ ਦਿੱਤੀ ਹੈ। ਉਹ ਕਿਸ਼ਨਪੁਰੇ ਵਾਲੇ ਮੇਲਾ
ਰਣਵੀਰ ਕੈਨੇਡਾ, ਸਿਮਰਜੀਤ ਸਿੰਮੂ ਮਾਨ, ਹਨੀ ਮਾਨ, ਪਰਮਿੰਦਰ ਮਿੰਟੂ ਮਾਨ, ਤਾਰੀ ਮਾਨ, ਗੁਰਮੇਲ ਕਲਸੀ ਤੇ ਹਰਮਿੰਦਰ ਡਾਕਟਰ ਹੋਣਾ ਵੱਲੋਂ 5100 ਦੇ ਮਾਨ ਜਿਹੜੇ ਉਹ ਗੁਰਵਿੰਦਰ ਲਈ ਪੁੱਜਦੇ ਹੋ ਗਏ ਹੈ। ਲਓ ਰਮਨੇ ਨੇ ਕਹਿੰਦੇ ਕਬੱਡੀ ਪਾਤੀ ਹੈ, ਮੈਚ ਕਹਿੰਦੇ ਫਸਿਆ ਪਿਆ। ਲਓ ਪਈ ਹੋਈ ਰੇਡ, ਲਓ ਸੋਨੀ ਤੇ ਰਮਨੇ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ। ਇੱਥੇ ਰੱਖ, ਫੱਕਰ ਝੰਡੇ ਵਾਲਾ ਵੀ ਕਹਿਰ ਕਰੀ ਤੁਰਿਆ ਆਉਂਦਾ। ਲਓ ਜੱਫੇ ਤੇ ਜੱਫਾ, ਠਾ ਜੱਫਾ, ਸੋਨੀ ਨੇ ਦਿੱਤਾ ਲਾ ਜੱਫਾ।
ਵਾਲਾ ਵੀ ਆ ਗਿਆ। ਸਿਰਾ ਲੱਗਿਆ ਪਿਆ ਮੇਰੇ ਵੀਰੋ, ਸਿਰਾ ਲੱਗਿਆ ਪਿਆ। ਅੱਜ ਇਹ ਪੁੱਛੋ ਵੀ ਕਿਸ਼ਨਪੁਰੇ ਆਇਆ ਕਿਹੜਾ ਨਹੀਂ, ਅੱਜ ਸਾਰੇ ਹੀ ਸੱਦੇ ਐ। ਕਮੇਟੀ ਨੇ ਗੱਲ ਸਿਰੇ ਸਿਰੇ ਲਾਉਣ ਵਾਲੀ ਕੀਤੀ ਹੋਈ ਹੈ, ਕੀਤੀ ਹੋਈ ਹੈ। ਆਓ ਫੱਕਰ ਝੰਡੇ ਵਾਲਾ ਤੇ ਜਿਉਣ ਵਾਲੀਆ, ਮੁਕਾਬਲਾ ਸਖਤ ਹੈ। ਜੀਵਨ ਢਿੱਲੋਂ ਦਾ ਪੇਂਡੂ ਇਸ ਵੇਲੇ ਡੱਕਿਆ ਗਿਆ। ਸੋਨੀ ਨੇ ਤਕੜਾ ਜੱਫਾ ਲਾ ਦਿੱਤਾ ਕੁਲਵਿੰਦਰ ਦੀ ਰੇਡ।